ਹੋ ਸਕਦਾ ਉਹ ਕੱਪੜਾ ਨਹੀਂ ਵਧੀਆ, ਤਾਂ ਹੀ ਤੇ ਉਹ ਦੀਦੀ ਨੇ ਮੈਨੂੰ ਸੂਟ ਨਹੀਂ ਲੈ ਕੇ ਦਿੱਤੇ। ਇੰਨਾ ਮੇਰਾ ਸੋਚਦੀ ਆ ਤੇ ਹੁਣ
ਏਦਾਂ ਨਾ ਕਰਿਆ ਕਰੋ, ਮੈਂ ਸਾਰਾ ਕੰਮ ਕਰਦਾ ਯਾਰ, ਮੈਂ ਤੇ ਕਦੀ ਕੰਮ ਤੋਂ ਨਾ ਨਹੀਂ ਕੀਤੀ, ਤੁਸੀਂ ਆਹ ਚੰਗਾ ਕੰਮ।
ਕਿ ਮੰਮੀ ਦੱਸਿਓ।
ਦਸ ਹਜ਼ਾਰ ਰੁਪਇਆ ਲਿਆ ਕੇ ਮੰਡੀੋਂ ਵਰਤ ਲਿਆ ਤੁਸੀਂ। ਰਾਤੀ ਪਤਾ ਕਿੰਨਾ ਬਹਿਸ ਵਸਾਈਆ ਹੋਇਆ ਵਾ ਮਨੀ ਦਾ।
ਨਹੀਂ ਤੂੰ ਵੀ ਸੁੱਖ, ਮੈਨੂੰ ਵੀ ਕਿਤੇ ਮੌਕਾ ਦੇ ਦਿਆ ਕਰ ਰੋਟੀ ਫੜਾਉਣ ਦਾ। ਮੰਨਿਆ ਮੈਂ ਠੀਕ ਨਹੀਂ, ਕੰਮ ਧੰਦਾ ਕਰਦੀ ਆ, ਪਰ ਇੰਨਾ ਕੁ ਤਾਂ ਵੇਖਣ ਗਈ। ਪਰ ਨਹੀਂ, ਮੰਮੀ ਨੂੰ ਵੀ ਆਉਂਦੀ ਜਾਂਦੀ ਮੱਤ, ਮੰਮੀ ਵੀ ਵਹਿੰਦੇ ਆ। ਪਰ ਤੁਸੀਂ ਵੀ ਸੋਚਿਓ ਜੀ, ਹੁਣ ਮੈਂ ਪਾਣੀ ਲੈ ਕੇ ਆਉਣੀ ਆ, ਪਰ ਸੋਚਿਓ ਜ਼ਰੂਰ, ਗੌਰ ਜ਼ਰੂਰ ਕਰਿਓ ਇਹ ਗੱਲ ਤੇ।
ਮੈਂ ਸੋਚਦਾ ਯਾਰ ਇਹ ਗੱਲ ਇਹ ਗੱਲ ਵਾਕਈ ਗੱਲ ਹੀ ਮੈਂ ਕਦੀ ਸੋਚੀ। ਵਾਕਈ ਗੱਲ ਕਿਤੇ ਵੀ ਬੰਦਾ ਅਹ, ਭੋਲ ਅਣਭੋਲ ਦੇ ਵਿੱਚ, ਭੋਲ ਪੁਣੇ ਦੇ ਵਿੱਚ ਹੀ ਸਾਰਾ ਕੰਮ ਕਰੀ ਜਾਂਦਾ ਹੋਵੇ ਤੇ ਮੈਂ ਸੋਚਾਂ ਵੀ ਨਹੀਂ ਨਹੀਂ ਉਹ ਭੋਲਾ ਵਾ, ਉਹ ਭੋਲਾ ਵਾ, ਉਹਨੂੰ ਕੀ ਪਤਾ ਇਹਨਾਂ ਗੱਲਾਂ ਦਾ। ਅੱਜ ਤੇ ਦਸ ਹਜ਼ਾਰ ਦਾ ਹੀ ਰਾਤੀ ਨਿਕਲਿਆ ਵਾ। ਮੈਂ ਇੱਕ ਵਾਰੀ ਹਿਸਾਬ ਨਾ ਕਰਾਵਾਂ ਜਾ ਕੇ ਉੱਥੇ ਮੰਡੀ ਦੇ ਵਿੱਚ, ਕੀ ਪਤਾ ਕਿੰਨੇ ਕੁ ਲਿਆਂਦੇ ਆ, ਕਿੰਨਾ ਕੀਤਾ ਨਹੀਂ ਕੀਤਾ। ਮੈਂ ਵੀ ਕਦੀ ਮੰਡੀ 'ਚੋਂ ਹਿਸਾਬ ਹੀ ਨਹੀਂ ਕਰਾਇਆ। ਉਹਨੂੰ ਕਹਿ ਦੇਣਾ ਪੈਸੇ ਪਾ ਦੇ, ਆੜਤੀਆ ਪੈਸੇ ਪਾਉਂਦਾ, ਬਸ ਕੰਮ ਨਿਬੜਦਾ, ਉਹ ਦੱਸਦਾ ਬਾਅਦ 'ਚ।
ਹੁਣ ਤੁਸੀਂ ਇਕੱਲੇ ਗੱਲਾਂ ਨਾ ਕਰੀ ਜਾਓ, ਰੋਟੀ ਖਾਓ ਤੇ ਲੇਟ ਨਾ ਹੋ ਜਿਓ। ਆ ਲਓ ਪਾਣੀ। ਠੀਕ ਆ।
ਤੇਰਾ ਪੱਗ ਲੈ ਬੰਨ ਤੇ ਮਿੰਟੋ ਮਿੰਟੀ ਨਿਕਲ ਜਾ ਡਿਊਟੀ ਤੇ, ਬੜਾ ਟਾਈਮ ਹੋ ਜਾਂਦਾ ਯਾਰ ਮੁੜ ਕੇ ਫਿਰ। ਪੱਗ ਵੀ ਯਾਰ ਨਾ ਮੈਂ ਕਦੀ ਬੰਨ੍ਹਦਾ ਵਾਂ ਕਦੀ ਨਹੀਂ ਬੰਨ੍ਹਦਾ, ਪਰ ਬੰਨ੍ਹਣੀ ਪੈਣੀ ਅੱਜ।
ਪੱਗ ਤੁਸੀਂ ਆਪੇ ਕੱਢ ਲਈ ਆ?
ਕੱਢ ਲਈ ਆ, ਪੌਣੀ ਵੀ ਕਰ ਲਈ। ਸ਼ੀਸ਼ਾ ਥੋੜਾ ਦੂਰ ਵਾ, ਇੱਧਰ ਵੇਖਾਂ ਭਲਾ।
ਮੈਨੂੰ ਵੇਖਣਾ ਜੇ?
ਆਹੋ।
ਸ਼ੁਕਰ ਆ ਕਿਤੇ ਮੈਨੂੰ ਵੀ ਅੱਜ ਸ਼ੀਸ਼ਾ ਸਮਝਿਆ ਤੁਸੀਂ।
ਆਹ ਸ਼ੀਸ਼ਾ ਤੇ ਹੈਗਾ, ਹੁਣ ਮੈਂ ਤੈਨੂੰ ਵੇਖੀ ਜਾਵਾਂ, ਮਾੜਾ ਜਿਹਾ ਸਾਈਡ ਨੂੰ ਹੋ ਜਾਣਾ।
ਤੇ ਮੈਨੂੰ ਹੀ ਵੇਖ ਲਓ ਹਾਂ ਤੁਸੀਂ, ਮੇਰਾ ਹੀ ਮੂੰਹ ਵੇਖ ਕੇ ਪੱਗ ਬੰਨ ਲਓ ਹਾਂ।
ਉਹੀ ਤਾਂ ਪੱਗ ਵੱਜੂਗੀ। ਲੈ ਅੱਜ ਕੀ ਹੋਇਆ ਤੈਨੂੰ?
ਮੈਨੂੰ ਕੁਛ ਨਹੀਂ ਹੋਇਆ। ਮੇਰੀ ਗੱਲ ਸੁਣੋ ਤੁਸੀਂ।
ਹਾਂ।
ਤੇ ਮੈਂ ਮੰਮੀ ਨੂੰ ਪੁੱਛਾਂ ਭਲਾ ਅੱਜ
ਹਾਂ, ਰੱਖ ਹੀ ਲਵਾਂ ਸਾਈਡ ਤੇ ਪੱਗ, ਕੀ ਗੱਲ ਵਾ?
ਆਪਾਂ ਚੱਲੀਏ ਜਰਾ ਕੁ ਕਾਦੀਆਂ ਨੂੰ ਚੱਲੀਏ ਰੁਪਿੰਦਰ ਕੋਲ।
ਕੁਛ ਚਾਹੀਦਾ ਵਾ? ਕਿਉਂ, ਸਾਲੀ ਨੂੰ ਮਿਲਣ ਜਾਣਾ ਵਾ?
ਆਹੋ, ਮੇਰਾ ਜੀ ਕਰਨ ਡਿਆ ਵਾ, ਮੈਂ ਕਿਹਾ ਉਹਨੂੰ ਮਿਲ ਕੇ ਆਈਏ, ਫੋਨ ਉਹਦਾ ਆਉਂਦਾ ਰਹਿੰਦਾ ਵਾ।
ਹਾਂ ਹਾਂ। ਤੇ ਓਦਾਂ ਬੰਦਾ ਕਹਿੰਦਾ ਵੀ ਤੁਸੀਂ ਸਾਲੀ ਕੋਲ ਜਾਣਾ ਵਾ, ਤੇਰੀ ਭੈਣ ਹੋਊਗੀ ਮੇਰੀ ਤੇ ਸਾਲੀ, ਮੈਂ ਚੱਲਦਾ ਫਿਰ, ਕੋਈ ਗੱਲ ਨਹੀਂ, ਮੈਂ ਵੀ ਚੱਲਦਾ ਵਾ।
ਦਿਲ ਕਰਦਾ ਤੁਹਾਡਾ ਜਾਣ ਨੂੰ?
ਲੈ ਤੇ ਫਿਰ ਲੈ ਬੰਦਾ ਕਿਹੜਾ ਨਹੀਂ ਹੈਗਾ ਜਿਹੜਾ ਸਾਲੀ ਨੂੰ ਮਿਲਣ ਨੂੰ ਜੀ ਕਰੇ ਤੇ ਬੰਦਾ ਨਾ ਜਾਵੇ ਭੱਜ ਕੇ।
ਹਾਏ ਹਾਏ, ਅੱਜ ਤੁਸੀਂ ਬੜੀ ਛੇਤੀ ਮੰਨ ਗਏ ਜੇ ਹੈਂ।
ਹੋਰ ਕੀ, ਚੱਲਦੇ ਆ ਸਾਲੀ ਨੂੰ ਮਿਲਣ, ਚੱਲ ਕੋਈ ਗੱਲ ਨਹੀਂ। ਤੇ ਮੈਂ ਛੁੱਟੀ ਲੈ ਲਾਂ ਫਿਰ, ਕੀ ਗੱਲ?
ਫਿਰ ਅੱਜ ਹੀ ਜਾਣਾ ਵਾ?
ਵੇਖ ਲਾ ਤੇਰੀ ਮਰਜ਼ੀ। ਮੈਨੂੰ ਤਾਂ ਕਹਿ, ਮੈਂ ਤੇ ਭੁੜਕਦੇ ਜਾਣਾ ਜਦੋਂ ਮੈਨੂੰ ਅੱਜ ਕਹਿ ਦੇ, ਮੈਨੂੰ ਕੱਲ ਕਹਿ ਦੇ, ਜਦੋਂ ਮਰਜ਼ੀ ਕਹਿ ਦੇ।
ਮੇਰੀ ਮਰਜ਼ੀ। ਹਾਏ ਹਾਏ, ਵੇ ਰੁਪਿੰਦਰ ਕੋ ਜਾਣ ਦੇ ਨਾਂ ਨੂੰ ਤੇ ਕਿੱਡੇ ਖੁਸ਼ ਹੁੰਦੇ ਆ, ਤੇ ਉਹ ਤਰ੍ਹਾਂ ਮੇਰੇ ਗਲ ਪੈਂਦੇ ਆ ਕਿ ਇਹ ਬੈੱਡ ਨਾਲ ਜੁੜੀ ਰਹਿੰਦੀ ਆ।
ਕਿੱਥੇ ਜਾਣਾ ਦੀਦੀ ਤੁਸੀਂ?
ਹਾਏ ਹਾਏ, ਤੇਰੀ ਕਮੀ ਹੀ, ਤੂੰ ਆ ਜਾ ਵਿੱਚ ਇੱਕ, ਕਿਸੇ ਨੂੰ ਚੱਜ ਨਾਲ ਪਿਆਰ ਨਾਲ ਗੱਲ ਨਾ ਕਰਨ ਦਿਆ ਕਰ। ਤੂੰ ਵੀ ਨਾ ਜਰਦੀ ਨਹੀਂ ਹੈਗੀ ਜਦੋਂ ਕਿਤੇ ਮੇਰੇ ਨਾਲ ਪਿਆਰ ਨਾਲ ਗੱਲ ਕਰ ਲੈਂਦੇ।
ਮੈਂ ਕਿਹਾ ਚੱਲ ਜੇ ਕਿਤੇ ਚੱਲੇ ਜੇ ਤੇ ਮੈਨੂੰ ਵੀ ਨਾਲ ਲੈ ਜਾਂਦੇ।
ਅੱਛਾ, ਹੁਣ ਤੂੰ ਨਾਲ ਜਾਏਂਗੀ ਮੇਰੇ,
ਕਿਤੇ ਨਹੀਂ, ਉਹ ਕਿਤੇ ਨਹੀਂ ਰੁਕ,
ਮੈਂ
ਬੜੀ ਸੋਹਣੀ ਗੱਲ ਆ। ਆ ਨਾ ਮੂੰਹ ਸਾਂਭ, ਕਿਤੇ ਜਾਣ ਵਾਲਾ ਹੈਗਾ ਤੇਰਾ? ਪਤਾ ਤੈਨੂੰ ਗੱਲ ਵੀ ਕੀ ਕਰਨ ਡਈ ਆ ਤੂੰ, ਬੋਲਣ ਕਿੱਥੋਂ ਡਈ ਆ? ਉਹ ਚੌਂਕਾ ਸਾਂਭਿਆ ਕਰ ਜਿਹੜਾ ਤੇਰਾ ਸਾਂਭਣ ਦਾ ਕੰਮ ਆ, ਠੀਕ ਆ?
ਠੀਕ ਹੈ ਦੀਦੀ, ਮੈਂ ਕਿਹਾ ਚੱਲ ਕਿਤੇ ਚੱਲੇ ਦੀਦੀ ਉਧਰ।
ਕਰ ਲੈਣ ਦੇ ਸਾਨੂੰ ਦੋ ਗੱਲਾਂ, ਜਾ
ਉਹ ਕਿਤੇ ਨਹੀਂ, ਕਿਤੇ ਨਹੀਂ ਚੱਲੇ ਸੁੱਖ, ਉਹ ਮਾੜਾ ਜਿਹਾ ਜਾਣਾ ਵਾ ਦੂਜੇ ਕੋਲ ਚੱਲੇ, ਰੁਪਿੰਦਰ ਕੋਲ।
ਅੱਛਾ, ਦੀਦੀ ਆਪਣੀ ਭੈਣ ਕੋਲ ਚੱਲੀ ਹੈ ਫਿਰ।
ਆਹੋ, ਉਹ ਉੱਥੇ ਚੱਲੇ ਆ ਮਾੜਾ ਜਿਹਾ।
ਕੱਲੇ ਚੱਲ ਜਾ ਫਿਰ।
ਕਿਉਂ ਇਕੱਲੇ ਕੋ ਜਾਣਾ?
ਨਾ ਕੋਈ ਜ਼ਰੂਰੀ ਹੀ ਵੀ ਉਹਦੇ ਕੰਜ ਵਾਲਾ ਪਾਉਣਾ ਹੀ ਪਾਉਣਾ ਆਪਾਂ।
ਉਹ ਮੈਂ ਤਾਂ ਉਦੋਂ ਦੱਸਣ ਦਿਆ ਵਾਂ, ਘਰ 'ਚ ਦੱਸਿਆ ਚੰਗਾ ਹੁੰਦਾ, ਸਾਰਿਆਂ ਨੂੰ ਪਤਾ ਲੱਗ ਜੇ ਅਸੀਂ ਚੱਲੇ ਆ ਕਿਤੇ। ਚੱਲ।
ਚਲੋ।
ਦੱਸਦੀ ਮੰਮੀ ਨੂੰ ਵੀ ਹਰ ਸਲਾਹ ਉਹਦੇ ਨਾਲ ਕਰਨੀ ਜ਼ਰੂਰੀ ਨਾ। ਭਲਾ ਤੂੰ ਖਲੋਤੀ ਇੱਥੇ ਕੀ ਸੁਣਦੀ? ਤੂੰ ਜਾ ਨਹੀਂ ਸਕਦੀ? ਤਿੱਤਰ ਹੋ ਜਾ ਇੱਥੋਂ।
ਕਿਉਂ ਗੁਰਮੀਤ ਇੰਨੇ ਦਾ ਖਿੱਚ ਕੇ ਪੈਂਦਾ?
ਮੇਰਾ ਤੇ ਮੂਡ ਹੀ ਖਰਾਬ ਕਰਕੇ ਰੱਖ ਦਿੱਤਾ, ਚਾਅ ਚੜਿਆ ਪਿਆ ਸੀ ਮੈਨੂੰ ਜਾਣ ਦਾ।
ਉਹ ਨਹੀਂ ਹੁੰਦਾ। ਹੱਦ ਹੋ ਗਈ ਤੇਰੇ ਲਈ, ਕਿਹੜਾ ਮੂਡ ਖਰਾਬ ਹੋ ਗਿਆ ਤੇਰਾ, ਦੱਸ ਮੈਨੂੰ ਪਹਿਲਾਂ।
ਨਾ ਤੁਹਾਨੂੰ ਦੱਸਣਾ ਜ਼ਰੂਰੀ ਸੀ ਸੁੱਖ ਨੂੰ ਵੀ ਮੈਂ ਜਾਣਾ ਰੁਪਿੰਦਰ ਕੋ? ਨਹੀਂ ਦੱਸਣਾ ਤੇ ਮੈਂ ਨਹੀਂ ਦੱਸਣਾ।
ਉਹ ਚੱਲ ਮੰਮੀ ਨੂੰ ਤਾਂ ਦੱਸ ਦੇਂਗੀ, ਮੰਮੀ ਨੂੰ ਪੁੱਛਿਆ ਵਾ?
ਮੰਮੀ ਦੀ ਸਲਾਹ ਤੋਂ ਬਿਨਾਂ ਨਹੀਂ ਮੈਂ ਤੁਰਦੀ ਹੁੰਦੀ।
ਹੂੰ।
ਆਹੋ, ਚਲੋ ਤੁਹਾਨੂੰ ਕੋਈ ਸਲਾਹ ਉੱਥੇ ਜਾ ਕੇ ਕਰਦੇ ਆ ਆਪਾਂ। ਐਵੇਂ ਮੂਡ ਖਰਾਬ ਕਰਕੇ ਮੇਰਾ ਰੱਖਤਾ, ਕਿੰਨਾ ਸੋਹਣਾ ਮੇਰਾ ਮੂਡ ਸੀਗਾ।
ਚੱਲ ਜੇ ਮੰਮੀ ਨੂੰ ਪੁੱਛ ਜਾ ਕੇ, ਮੈਂ ਪੱਗ ਬੰਨ ਲਾ ਉਹਨਾਂ ਨੂੰ।
ਪੁੱਛ ਲੈਂਦੀ ਆ, ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਦੀ ਉਹ ਤੁਸੀਂ ਮੰਮੀ ਨਾਲ ਵੀ ਨਹੀਂ ਕਰਨੀ। ਇੱਥੇ ਕੰਨਾਂ 'ਚ ਗੱਲ ਪਾ ਲਓ ਆਪਣੀ।
ਉਹ ਨਹੀਂ ਕਰਦਾ, ਕੋਈ ਚੱਜ ਦੀ ਸਲਾਹ ਦਈ ਜਿਹੜੇ ਕੋਈ ਬੈਨੀਫਿਟ ਹੋਵੇ ਸਲਾਹ ਦਾ ਕਿਸੇ ਦਾ।
ਅੱਗੇ ਮੈਂ ਮਾੜੀ ਸਲਾਹ ਦਿੱਤੀ ਤੁਹਾਨੂੰ ਉਦਣ,
ਉਹ ਉਦਣ ਵਾਲੀ ਗੱਲ ਤੇ ਮੇਰੇ ਦਿਮਾਗ 'ਚ ਪਈ ਆ ਕੁਛ ਨਾ ਕੁਛ।
ਅੱਜ ਸਵੇਰੇ ਤੁਹਾਨੂੰ ਮਾੜੀ ਦਿੱਤੀ ਸਲਾਹ?
ਨਹੀਂ ਨਹੀਂ, ਉਹ ਵੀ ਸਲਾਹ ਮੇਰੇ ਦਿਮਾਗ 'ਚ ਪਈ ਆ।
ਦੋਵੇਂ ਪਈਆਂ ਨਾ।
ਆਹੋ।
ਫੇਰ
ਨਹੀਂ ਸਹੀ ਆ, ਦਿਮਾਗ 'ਚ ਪੈ ਜਾਂਦੀ ਆ ਮੈਂ
ਮੇਰੀ ਭੈਣ ਦਾ ਦਿਮਾਗ ਤੇ ਮੇਰੇ ਨੂੰ ਵੀ ਜ਼ਿਆਦਾ ਵਾ।
ਤੇ ਫਿਰ ਉਹਦੀ ਵੀ ਸਲਾਹ ਲੈਣੀ ਹੁਣ।
ਹਾਂ ਹੈ, ਜਿੱਥੇ ਸਾਲੀ ਸਲਾਹ ਦੇਵੇ ਤੇ ਜੀਜਾ ਸਲਾਹ ਨਾ ਲਵੇ?
ਨਹੀਂ ਲਵਾਂਗੇ ਸਲਾਹ, ਫਿਰ ਕੁਛ ਕਾਰਗਰ ਸਲਾਹ ਹੋਵੇ ਤੇ ਫਿਰ ਕਰਾਂਗੇ ਗੱਲਬਾਤ ਉਹਦੇ ਨਾਲ।
ਫੇਰ ਚੰਗੀ ਸਲਾਹ ਦਵਾਂਗੇ, ਤੁਸੀਂ ਆਓ ਤੇ ਸਹੀ, ਆਪਾਂ ਮਿਲ ਕੇ ਆਈਏ। ਮੰਮੀ ਨਾਲ ਗੱਲ ਕਰਨਾ ਫਿਰ ਮੈਂ।
ਮੰਮੀ ਨੂੰ ਪੁੱਛ ਲਾ, ਮੰਮੀ ਆਂਦੀ ਹੈ ਚੱਲ ਜਾ ਤੇ ਫਿਰ ਚੱਲ ਜਾਣੇ ਆਂਦੀ ਫਿਰ।
ਤੇ ਦਿਨ ਦਾ ਦਿਨ ਜਾ ਕੇ ਆਉਣਾ ਕਿ ਜਾਂ ਫਿਰ ਰਾਤ ਲਾਉਣੀ ਆ?
ਹੂੰ ਵੇਖ ਲਾ ਜੇ ਕਹਿ ਤੇ ਫਿਰ ਜਿੱਦਾਂ ਵੇਖ ਲਾਂਗੇ, ਉੱਥੇ ਜਾ ਕੇ ਵੇਖ ਲਾਂਗੇ। ਉਹ ਮੈਂ ਛੁੱਟੀ ਲੈਣੀ ਆ, ਮੈਂ ਫੋਨ ਹੀ ਕਰਨਾ ਵਾ, ਮੇਰਾ ਸਰਕਾਰੀ ਕੰਮ, ਮੇਰਾ ਕਿਹੜਾ ਕਦੇ ਕੋਈ ਗਿਆ ਵਾ ਕੰਮ।
ਹਾਂ, ਤੁਸੀਂ ਫੋਨ ਕਰਨਾ, ਇਧਰ ਮੰਮੀ ਜੀ ਮੇਰੇ ਸਰਕਾਰ, ਗੱਲ ਹੀ ਕੋਈ ਨਹੀਂ।
ਚੱਲ ਫਿਰ ਵੇਖ ਲੈਂਦੇ ਆ, ਕੋਈ ਗੱਲ ਨੀ।
ਮੈਨੂੰ ਤੇ ਮਾਤਾ ਕੁਛ ਵੀ ਨਹੀਂ ਕਹਿੰਦੀ।
ਚੱਲ ਫਿਰ ਮੈਂ ਬੰਨਾ ਪਾ ਕੇ ਫਿਰ ਇਹੋ ਹੀ ਠੀਕ ਹੈ ਨਾ।
ਬੰਨੋ ਪੱਗ, ਕਰੋ ਤਿਆਰੀ ਕਰੋ।
ਆਹ ਕਰ ਲਈਏ ਤਿਆਰੀ ਫਿਰ, ਹੈ ਨਾ।
ਸੁੱਖ, ਸੁੱਖ,
ਹਾਂਜੀ ਦੀਦੀ।
ਮੰਮੀ ਕਿੱਥੇ ਨੇ?
ਮੰਮੀ ਉੱਧਰ ਗਏ ਜੇ ਬਾਹਰਲੇ ਵਾਲੇ ਪਾਸੇ ਦੀਦੀ।
ਅੱਛਾ, ਭਾਂਡੇ ਮਾਂਜ ਲਿਆ?
ਕਿਉਂ, ਕੀ ਹੋਇਆ?
ਇੱਥੇ ਆਪਣੇ ਕੰਮ ਨਾਲ ਕੰਮ ਮਤਲਬ, ਜਿੰਨੀ ਗੱਲ ਪੁੱਛਦੀ ਹੁੰਦੀ ਓਨਾ ਜਵਾਬ ਦਿਆ ਕਰ, ਦੂਜਾ ਮੈਨੂੰ ਜਵਾਬ ਨਾ ਦਿਆ ਕਰ, ਮੈਂ ਤੈਨੂੰ ਦੱਸ ਦਿੱਤਾ। ਵੱਧ ਮੈਨੂੰ ਬੁਲਾਇਆ ਨਾ ਕਰ।
ਠੀਕ ਦੀਦੀ, ਨਿੱਕੇ ਗੇਟ ਵੱਲ ਜੇ ਮੰਮੀ ਫਿਰ।
ਹਾਏ ਹਾਏ, ਮੰਮੀ ਕਿੱਥੇ ਗਈ ਆ? ਸੁੱਖਾਂ ਦੇ ਨਿੱਕੇ ਗੇਟ ਉਧਰ ਤੇ ਕਿਤੇ ਵੀ ਹੈ ਨਹੀਂ। ਪਤਾ ਨਹੀਂ ਮੰਮੀ ਦਾ ਵੀ ਪਤਾ। ਆਓ ਵੇਖ ਲਾ ਮੰਮੀ ਕਿੱਧਰੋਂ ਤੁਰੇ ਆਉਂਦੇ ਆ ਤੇ ਮੈਂ ਕਿੱਥੇ ਲੱਭਦੀ ਫਿਰਨ ਡਈ ਆ।
ਕੀ ਗੱਲ ਹੋਈ ਪੁੱਤ?
ਮੰਮੀ ਤੁਸੀਂ ਇੱਧਰ ਕਿੱਧਰ ਗਏ? ਸੁੱਖ ਤੇ ਦੇ ਨਿੱਕੇ ਗੇਟ ਵੱਲ ਤੇ ਮੈਂ ਤੁਹਾਨੂੰ ਸਾਰੇ ਲੱਭਦੀ ਆਈ ਆ।
ਨਿੱਕੇ ਗੇਟ ਵੱਲ ਕਿੱਧਰ? ਮੈਂ ਇੱਧਰ ਗਈ ਹਾਂ।
ਅੱਛਾ, ਤੇ ਮੈਂ ਤੁਹਾਡੇ ਕੋਲ ਇੱਕ ਕੰਮ ਆਈ ਸੀ ਮੰਮੀ।
ਦੱਸੋ ਪੁੱਤ।
ਮੰਮੀ ਮੇਰਾ ਜੀ ਕਰਦਾ ਸੀ ਅੱਜ ਉੱਧਰ ਕਾਦੀਆਂ ਨੂੰ ਜਾਣ ਨੂੰ।
ਤੇ ਪੁੱਤ ਜੀ ਕਰਨ ਦੇ, ਇਹ ਚ ਪੁੱਛਣ ਵਾਲੀ ਕਿਹੜੀ ਗੱਲ ਆ?
ਮੈਂ ਕਿਹਾ ਦੀਦੀ ਨੂੰ ਮਿਲ ਆਈਏ।
ਮਿਲ ਆਓ ਜੀ, ਸਦਕੇ ਜਾਓ ਪੁੱਤ, ਮੈਂ ਕਿਹੜੀ ਗੱਲੋਂ ਨਾ ਕਰਨੀ।
ਠੀਕ ਹੈ ਮੰਮੀ।
ਇਹ ਇਹੋ ਜਿਹੇ ਕੰਮ ਪੁੱਛਣ ਵਾਲੇ ਨਹੀਂ ਹੁੰਦੇ, ਜਿਹੜਾ ਕੰਮ ਪੁੱਛਣ ਵਾਲਾ ਹੁੰਦਾ ਉਹ ਪੁੱਛਿਆ ਕਰ ਪੁੱਤ।
ਨਹੀਂ ਮੰਮੀ ਮੈਂ
ਆਪਣੇ ਭੈਣ ਭਰਾਵਾਂ ਨਾਲ ਮਿਲਦੇ ਹੀ ਵੱਡੇ ਹੋਈਦਾ ਵਾ।
ਨਹੀਂ ਮੰਮਾ, ਮੈਂ ਫੇਰ ਵੀ ਤੁਹਾਨੂੰ ਪੁੱਛਣਾ ਸੀਗਾ।
ਉਹ ਤੇ ਬੜੀ ਵਧੀਆ ਤੇਰੀ ਸੋਚ ਵਾ ਜਿਹੜੀ ਪੁੱਛ ਕੇ ਜਾਂਦੀ ਪੁੱਤ। ਉਹ ਵੀ ਹੈਗੀ ਨਾ ਇੱਕ ਨਿੱਕੀ, ਉਹਨੇ ਕਦੀ ਪੁੱਛਿਆ ਤੱਕ ਨਹੀਂ।
ਚਲੋ ਕੋਈ ਗੱਲ ਨਹੀਂ, ਆ ਜਾਓ ਤੁਸੀਂ, ਆਪਾਂ ਘਰ ਨੂੰ ਚੱਲੀਏ।
ਚਲੋ ਮੇਰਾ ਪੁੱਤ। ਗੁਰਮੀਤ ਪੁੱਤ, ਮੇਰੀ ਗੱਲ ਸੁਣ, ਮੈਂ ਤੇ ਚੱਲੀ ਹੁਣ ਘਰੋਂ ਨਿਕਲ ਕੇ ਹਵੇਲੀ ਵੱਲ ਸਬਜ਼ੀ ਵੇਖਣ ਵਾਸਤੇ।
ਹਾਂਜੀ। ਉਹ ਉੱਥੇ ਕੀ ਕਰਨਾ ਸਬਜ਼ੀ ਨੂੰ?
ਵੇਖੀਏ ਮੀਂਹ ਪਿਆ ਵਾ, ਕੋਈ ਵੱਲ ਡਿੱਗ ਡੁੱਗ ਨਾ ਪਈ ਹੋਏ ਹਵਾ ਨਾ ਆ, ਮੇਰੇ ਤੇ ਹੀ ਵੇਖ ਕੇ ਆਈਏ ਭਲਾ।
ਚਲੋ ਕੋਈ ਗੱਲ ਨਹੀਂ, ਫਿਰ ਵੇਖ ਆਉਂਦੇ ਹਾਂ। ਮੈਨੂੰ ਤੇ ਇਹ ਹੀ ਵੀ ਆਪਾਂ ਲੇਟ ਨਾ ਹੋ ਜਾਈਏ।
ਨਹੀਂ ਲੇਟ ਹੁੰਦੀ, ਚੱਲ ਕੋਈ ਨੀ, ਤੂੰ ਸ਼ਾਮਾਂ ਨੂੰ ਆਈ ਨਾ ਠੰਡੇ ਹੋਏ।
ਮੇਰਾ ਹੁਣੇ ਜਾਣ ਦਾ ਇਰਾਦਾ ਸੀ ਮੰਮੀ।
ਤੂੰ ਚੱਲ ਹੁਣੇ ਜਾ ਪੁੱਤ, ਉੱਥੇ ਤ- ਤਸੱਲੀ ਨਾਲ ਆਵੀਂ, ਤੈਨੂੰ ਕਿਹੜੀ ਇੰਨੀ ਕਾਹਲੀ ਆ।
ਠੀਕ ਆ।
ਵੇਖ ਗੁਰਮੀਤ, ਸਬਜ਼ੀ ਤੇ ਹੋਈ ਆ, ਆ ਵੇਖ ਪਿਆਜ਼ ਤੇ ਸਾਬੀ ਵੇਖ ਸਾਰੀ ਦਿਹਾੜੀ ਵਿਹਲਾ ਰਹਿੰਦਾ, ਉਹਨੂੰ ਇੰਨਾ ਨੀ ਹੁੰਦਾ ਪਿਆ ਸਬਜ਼ੀ ਚੋਂ ਕੱਖ ਹੀ ਕੱਢ ਲਾਂ ਕਿਤੇ।
ਚੰਗੀ ਭਲੀ ਤੇ ਮੰਮੀ ਸਬਜ਼ੀ ਆ।
ਸਬਜ਼ੀ ਤੇ ਹੈਗੀ ਆ, ਇਹਨਾਂ ਵੱਲ ਵੇਖ ਕਿੰਨਾ ਘਾਹ ਹੋਇਆ ਵਾ।
ਹਾਂ, ਘਾਹ ਤੇ ਹੈ ਵਾ।
ਕੋਈ ਫਿਕਰ ਥੋੜਾ ਵਾ, ਜੇ ਘਰ ਦੀ ਨੂੰ ਨੀ ਫਿਕਰ ਤੇ ਇਹਨੂੰ ਵੀ ਨੀ ਫਿਕਰ ਹੈਗਾ। ਤੇ ਸਬਜ਼ੀ ਮੁੱਲ ਲੈਣ ਦੀ ਲੋੜ ਥੋੜਾ ਹੈਗੀ ਆ, ਵਾਧੂ ਵੇਖ ਕਿੰਨੀ ਸਬਜ਼ੀ ਆ, ਆ ਸ਼ਿਮਲਾ ਵੀ ਲੱਗੀ ਓ।
ਮੈਨੂੰ ਤਾਂ ਲੱਗਦਾ ਮੰਮਾ ਆਪਾਂ ਪੈਰ ਹੀ ਲਬੇੜ ਕੇ ਜਾਣਾ ਜੇ।
ਪਿਆਰ ਤੇ ਜਿਹੜੇ ਲਿਬੜਨੇ ਲਿਬੜਨੇ ਆ, ਵੇਖ ਸਬਜ਼ੀ ਕਿੰਨੀ ਸੋਹਣੀ ਲੱਗੀ ਆ।
ਹਾਂ, ਮਿਰਚਾਂ ਵੀ ਲੱਗੀਆਂ ਜੇ ਸ਼ਿਮਲਾ, ਹਨਾ ਮੰਮੀ?
ਆਹੋ ਤੇ ਘਰ ਦੀ ਸਬਜ਼ੀ ਨਾਲ ਦੀ ਰੀਸ ਆ ਕਿਤੇ।
ਹਾਂਜੀ, ਉਹ ਤੇ ਗੱਲ ਹੈਗੀ ਆ। ਆ ਮੰਮੀ ਚੱਪਣ ਵੀ ਲੱਗੇ ਈ ਓ।
ਆਹੋ ਤੇ ਹਵੇਲੀ ਆਪਾਂ ਆਏ ਨੀ ਕਦੀ ਤੇ ਵੇਖੀਆਂ ਹੀ ਨੀ ਆ।
ਹਾਂ, ਹਾਏ ਹਾਏ ਮੰਮੀ, ਇਹ ਤੇ ਸੜਦੇ ਜਾਣ।
ਵੀ ਸੜਦੇ ਹੀ ਜਾਂਦੇ, ਇਹਨਾਂ ਨੂੰ ਸਭ ਦਵਾਈ ਦਵਾਈ ਪੈਣ ਵਾਲੀ ਉਹ ਤੇ ਸਾਬੀ ਦਾ ਇੱਧਰ ਧਿਆਨ ਹੀ ਨੀ ਹੈਗਾ ਵੇਖਣ ਵੱਲ।
ਹਾਂ, ਇਹ ਤੇ ਸੜਦੇ ਜਾਂਦੇ ਆ।
ਉਹ ਟਮਾਟਰ ਵੀ ਕਿੰਨੇ ਲੱਗੇ ਆ।
ਆਵੇ ਕਰੇਲਿਆਂ ਦੀਆਂ ਵੱਲਾਂ ਉਵੇਂ ਹੀ ਚੜੀਆਂ ਨੇ ਬੜੀਆਂ ਸੋਹਣੀਆਂ। ਨਹੀਂ ਕੁਛ ਨਹੀਂ ਖਰਾਬ ਹੋਇਆ।
ਕੁਛ ਵੀ ਨੀ ਡਿੱਗਾ। ਮੈਂ ਆਖਿਆ ਡਿੱਗ ਪਈਆਂ ਹੋਣੀਆਂ, ਹਵਾ ਹਵਾ ਨਾਲ ਖਰਾਬ ਹੋ ਗਈਆਂ ਹੋਣੀਆਂ, ਤੇ ਚੱਲ ਵੇਖ ਆਉਂਦੇ।
ਹਾਂ, ਆਵੇ ਅਮੇ ਤਾਰ ਕਿੱਡੀ ਸੋਹਣੀ ਮੰਮੀ ਲੱਗੀ ਇੱਧਰ ਵੇ, ਕਿੱਡੀ ਲੰਬੀ ਹੋ ਗਈ ਆ।
ਆਵੇ ਤਰਾਂ ਵੀ ਲੱਗੀਆਂ ਈ। ਆਹੋ, ਤੇ ਉਹਨਾਂ ਇਹਨਾਂ ਨੀ ਆਖਣਾ ਵੀ ਵੇਖ ਹੈਗੀ ਆ ਤੋੜਨ ਵਾਲੀ ਸਬਜ਼ੀ ਤੇ ਚੱਲ ਘਰ ਤੋੜ ਹੀ ਲਿਆਵਾਂ।
ਹਾਂਜੀ, ਆਵੇ ਕਰੇਲੇ ਲੱਗੇ ਈ ਉਹ ਦੋ ਤਿੰਨ, ਆਵੇ ਕਿੱਡੇ ਸੋਹਣੇ।
ਬਸ ਬਥੇਰੀ ਸਬਜ਼ੀ ਲੱਗਣ ਡੈ ਆਪਣੀ ਹੁਣ ਤੇ ਪੁੱਤ ਮੁੱਲ ਲਿਆਉਣ ਦੀ ਲੋੜ ਨੀ, ਜਦੋਂ ਜੀ ਕਰੇ ਉਦੋਂ ਆਪਣੀ ਤਾਜ਼ੀ ਤੋੜ ਕੇ ਲੈ ਕੇ ਧਰ ਲਈ।
ਆਵੇ ਹੁੰਦੀ ਜਾਣੀ ਆ। ਆਵੇ ਮੰਮੀ ਕਰੇਲੇ ਤਾਂ ਵਾਹਵਾ ਤਿੰਨ ਚਾਰ ਲੱਗੇ ਈ ਉਹ ਹਨਾ।
ਆਹ ਤਿੰਨ ਚਾਰ ਨੀ ਆਵੇ ਪੁੱਤ, ਹੋਰ ਵੀ ਥੱਲੇ ਕਿੰਨੇ ਆ।
ਹਾਂ, ਆਵੇ ਕਿੰਨੇ ਲੱਗੇ ਆ। ਆਵੇ ਸਾਰੀਆਂ ਵੱਲਾਂ ਨੂੰ ਪਏ ਆ ਇੰਨੇ ਇੰਨੇ, ਆਪਣੇ ਇੱਕ ਦਿਨ ਦਾ ਡੰਗ ਹੋ ਜਾਣਾ ਹਨਾ।
ਹੋ ਜਾਣਾ ਉਹੀ ਨਾ, ਮੁੱਲ ਲਿਆਵਾਂਗੇ ਤੇ ਵੇਖ ਕਿੱਦਾਂ ਉਹ ਦਵਾਈਆਂ ਵਾਲੀ ਹੋਣੀ ਸਬਜ਼ੀ, ਤੇ ਆਹ ਆਪਣੇ ਘਰ ਦੀ ਸਬਜ਼ੀ ਆ, ਨਾ ਕੋਈ ਸਪਰੇਅ ਨਾ ਕੁਛ।
ਚੱਲ ਮੰਮੀ ਆ ਜਾਓ ਹੁਣ ਤੁਸੀਂ, ਸਹੀ ਤੇ ਹੈਗਾ ਸਭ, ਆਪਾਂ ਵੇਖ ਲਿਆ ਹਨਾ, ਕੁਛ ਨੀ ਹੈਗਾ।
ਆਹੋ ਚਲੋ, ਚੱਲ ਮੇਰੀ ਧੀ ਲੇਟ ਨਾ ਹੋ ਜੀ।
ਚਲੋ। ਆ ਚੁੰਨੀ ਤੇ ਰੁਕਦੀ ਨੀ, ਇੰਨੀ ਪੱਲੇ ਭਾਰੇ ਆ ਚੁੰਨੀ ਦੇ ਨਾ ਬਹੁਤ ਹੀ ਜ਼ਿਆਦਾ। ਇੱਥੇ ਇੱਥੇ ਸੈਂਟਰ ਪਿੰਨਾਂ ਲਾਵਾਂ ਤੇ ਫੇਰ ਭਾਵੇਂ ਰੁਕ ਜੇ। ਕੰਨਾਂ 'ਚ ਕੀ ਪਾਵਾਂ, ਕੰਨ ਦੁਖਦੇ ਹੀ ਬੜੇ ਆ, ਟੌਪਸ ਹੀ ਇੰਨੇ ਭਾਰੇ ਪਾਏ ਸੀ, ਇੰਨੇ ਦੁਖਦੇ ਆ ਕਿ ਹਿਸਾਬ ਨਹੀਂ। ਰਹਿਣ ਹੀ ਦਿੰਦੀ ਆ, ਮੈਂ ਕਿਹੜਾ ਕਿਤੇ ਪਾਰਟੀ ਤੇ ਚੱਲੀ ਆਂ। ਚੱਲ ਵੇਖਾਂ ਸੁੱਖ ਨੇ ਰੋਟੀ ਬਣਾਤੀ।
ਚੱਲ ਦੀਦੀ ਹੁਣੀ ਆਪਣੀ ਭੈਣ ਕੋਲ ਚੱਲੇ ਆ, ਦਵਾ ਦਵ ਮੈਂ ਕੱਟ ਕੇ ਤੜਕਾ ਤੇ ਦਾਲ ਨੂੰ ਤੜਕਾ ਲਾ ਕੇ ਤੇ ਰੋਟੀ ਖਵਾਲ ਦਿੰਨੀ ਆ ਉਹਨਾਂ ਨੂੰ।
ਹਾਏ ਸੁੱਖ, ਅਜੇ ਗੰਢੇ ਕੱਟੀ ਜਾਂਦੀ ਆ?
ਮੈਂ ਆਖ ਹਾਂਜੀ ਦੀਦੀ, ਉਹ ਦਾਲ ਬਣ ਗਈ, ਬਸ ਤੜਕਾ ਹੀ ਲੱਗਣਾ ਹੁਣ।
ਦੱਸ ਤੈਨੂੰ ਨੀ ਪਤਾ ਸੀ ਸਵੇਰੇ ਤੂੰ ਗਈ ਵੀ ਕੋਲ।
ਮੈਂ ਤਾਂ ਹੀ ਦਵਾ ਦਵ ਕਰਨ ਡਈ ਦੀਦੀ, ਦਾਲ ਬਣ ਗਈ ਆ, ਤੜਕਾ ਵੀ ਬਸ ਭੁੱਜ ਚੱਲ ਜਾਣਾ ਝੱਟ ਹੀ ਤੇ ਮੈਂ ਬਣਾ ਕੇ ਤਾਂ।
ਸਵਾਹ ਦਵਾ ਦਵ ਕਰਨਾ ਸੱਤਾਂ ਚੁੱਲ੍ਹਿਆਂ ਦੀ ਤੂੰ। ਇੰਨਾ ਤੈਨੂੰ ਪਤਾ ਹੁੰਦਾ ਵਾ ਵੀ ਮੈਂ ਕੰਨ ਰਸ ਰੱਖਣਾ ਵਾ, ਕਿਹੜਾ ਕਿਹੜੇ ਬੰਨੇ ਚੱਲਿਆ ਤੇ ਕਿਹੜੀ ਗੱਲ ਕਰਦਾ। ਰੋਟੀ ਤਾਂ ਤੈਨੂੰ ਮਾਸਾ ਨੀ ਪਤਾ ਵੀ ਜੇ ਕੋਈ ਘਰੋਂ ਤੁਰਨ ਲੱਗਾ ਦੋ ਫੁਲਕੇ ਤੇ ਖਾ ਜਾਵੇ।
ਤੇ ਦੀਦੀ ਮੈਂ ਲੱਗੀ ਤੇ ਹੈਗੀ ਕਰਨ।
ਬਸ ਲੱਗੀ ਕਰਨ ਲੱਗੀ ਕਰਨ, ਕਰਨਾ ਘਰੇ ਕਦੋਂ?
ਕੰਨਾਂ 'ਚ ਨਹੀਂ ਪਾਇਆ ਦੀਦੀ ਤੁਸੀਂ ਕੁਛ?
ਕੰਨ ਮੇਰੇ ਦੁਖਣ ਡਏ ਆ। ਬਸ ਇੰਨਾ ਕੰਮਾਂ ਨੂੰ ਤੇਰਾ ਧਿਆਨ ਬਹੁਤ ਰਹਿੰਦਾ ਚਾਰ ਚੁਫੇਰੇ।
ਤੇ ਮੈਂ ਤਾਂ ਓਦਾਂ ਕਹਿੰਦੀ ਸੂਟ ਸੋਹਣਾ ਲੱਗਣ ਡਿਆ ਦੀਦੀ ਪਾਇਆ।
ਆਹੋ, ਮੇਰੀ ਮੰਮੀ ਜੋ ਲਿਆਂਦਾ ਸੀ ਤਾਂ ਕਰਕੇ ਸੋਹਣਾ ਲੱਗਣ ਡਿਆ ਵਾ।
ਆਹੋ ਤੇ ਨਹੀਂ ਮੰਮੀ ਤੁਹਾਡੀ ਸੂਟ ਸੋਹਣੇ ਲਿਆਂਦੀ ਆ ਵੀ ਬਹੁਤ ਸੋਹਣਾ ਜੇ।
ਆਹੋ, ਤੈਨੂੰ ਮੈਂ ਉਦੋਂ ਹੀ ਦੱਸਿਆ ਸੀ ਮੇਰੀ ਮੰਮੀ ਬੜੇ ਸੋਹਣੇ ਸੂਟ ਲਿਆਉਂਦੀ ਆ। ਹੁਣ ਤੂੰ ਪਿਆਜ਼ ਨਾ ਆਪੇ ਹੀ ਕੱਟ ਲਾ ਤੇ ਆਪੇ ਹੀ ਤੜਕਾ ਲਾ ਲਾ।
ਤੇ ਦੀਦੀ ਤੁਸੀਂ
ਜੇ ਮੈਨੂੰ ਇਹੀ ਪਤਾ ਹੁੰਦਾ ਕਵੇਲਾ ਕਰ ਦੇਣਾ ਤੇ ਮੈਂ ਆਪਣੀ ਭੈਣ ਨੂੰ ਫੋਨ ਕਰ ਛੱਡਦੀ ਰੋਟੀ ਬਣਾ ਦੇ। ਹੁਣ ਦੱਸ ਮੈਨੂੰ ਸ਼ਰਮ ਨਾ ਆਊ ਉਹਨੂੰ ਆਂਦੀ ਨੂੰ ਆਖਣਾ ਇਹ ਘਰੋਂ ਭੁੱਖੇ ਹੀ ਆ ਗਏ ਨੇ।
ਹਾਏ ਤੇ ਦੀਦੀ ਰੁਕ ਜਾਓ ਹਾਂ ਥੋੜਾ ਟਾਈਮ, ਬਸ ਝੱਟ ਆ ਤੜਕਾ ਲੱਗ ਜਾਣਾ ਤੇ ਖਾ ਕੇ ਜਾਇਓ ਹਾਂ।
ਰੁਕਣਾ ਨਹੀਂ, ਹੁਣ ਮੈਨੂੰ ਲੱਗਦਾ ਵੀ ਸਾਨੂੰ ਉੱਥੇ ਪੀਜ਼ਾ ਮੇਕਰ ਹੀ ਰੁਕਣਾ ਪਏਗਾ। ਉੱਥੋਂ ਕੋਈ ਨਾਸ਼ਤਾ ਪਾਣੀ ਕਰਕੇ ਫੇਰ ਹੀ ਅਗਲੀ ਦੇ ਘਰ ਜਾਵਾਂਗੇ। ਬੁਰੇ ਨਹੀਂ ਲੱਗੀਦਾ, ਭਾਵੇਂ ਘਰ ਮੇਰਾ ਆਪਣਾ ਹੀ ਆ ਪਰ ਫੇਰ ਵੀ।
ਦੀਦੀ ਮੇਰੇ ਲਈ ਵੀ ਕੁਛ ਲਈ ਆਇਓ ਹਾਂ ਖਾਣ ਨੂੰ ਆਉਂਦੇ ਆ।
ਰੋਟੀ ਤੇ ਤੂੰ ਖਾ ਲੈਣੀ ਆ, ਆਪਾਂ ਕਿੱਥੇ ਕਿਹੜੇ ਟਾਈਮ ਆਉਣਾ ਵਾ? ਖਾਣ ਨੂੰ ਤੇਰੇ ਲਈ ਕੁਛ ਲਈ ਆਵਾਂ।
ਤੇ ਮੈਂ ਤੁਹਾਨੂੰ ਆਖਣ ਡਈ ਰੋਟੀ ਖਾ ਕੇ ਜਾਇਓ, ਏਦਾਂ ਮੈਨੂੰ ਵੀ ਨੀ ਚੰਗਾ ਲੱਗਣਾ ਵੀ ਮੈਂ ਹੁਣ ਰੋਟੀ ਪਾਣੀ ਕੀਤਾ ਤੇ ਤੁਸੀਂ ਏਦਾਂ ਹੀ ਚੱਲ ਜਾਣਾ ਵਾ।
ਜੇ ਤੈਨੂੰ ਨਹੀਂ ਨਾ ਚੰਗਾ ਲੱਗਣਾ ਹੁੰਦਾ ਤੇ ਹੁਣ ਨੂੰ ਰੋਟੀ ਤਿਆਰ ਹੋਈ ਹੁੰਦੀ।
ਤੇ ਦੀਦੀ ਦੋ ਮਿੰਟਾਂ 'ਚ ਬਸ ਬਣ ਜਾਣੀ ਝੱਟ, ਇਹਦੀ ਕਿਹੜੀ ਗੱਲ ਵਾ।
ਇਹ ਤੇ ਦੋ ਮਿੰਟਾਂ 'ਚ ਬਣਦੀ ਬਣਦੀ ਤੇ ਫਿਰ ਮੈਂ ਉੱਥੇ ਅੱਧੀ ਦੁਪਹਿਰ ਜਾਣਾ ਵਾ। ਹੁਣ ਤੁਸੀਂ ਬਣਾ ਕੇ ਖਾ ਲਿਓ।
ਹਾਏ ਦੀਦੀ ਰੁਕ ਜਾਓ ਹਾਂ, ਜਾਣ ਕੇ ਗੁੱਸੇ ਹੋ ਗਏ ਤੁਸੀਂ ਮੇਰੇ ਨਾਲ। ਮੈਂ ਤੇ ਹੱਥ ਚਲਾਉਣ ਡਈ ਸੀ ਛੇਤੀ ਛੇਤੀ ਤੇ ਨਾ ਨਾ ਕਹਿੰਦਿਆਂ ਵੀ ਨਾ ਮੇਰੇ ਕੋਲ ਕੋਈ ਨਾ ਕੋਈ ਕੰਮ ਗਲਤ ਹੋ ਹੀ ਜਾਂਦਾ ਹੋ ਹੀ ਜਾਂਦਾ। ਮੈਂ ਵੀ ਸਗੋਂ ਦੀਦੀ ਵਰਗੀ ਤੇਜ਼ ਹੋਣੀ ਚਾਹੀਦਾ ਸੀ ਮੈਨੂੰ, ਮਿੰਟੋ ਮਿੰਟ ਹੀ ਕੰਮ ਕਰਿਆ ਕਰਦੀ। ਵੇਲਾ ਮਿੰਟ ਚੋਂ ਦੀ ਤਿਆਰ ਹੋ ਕੇ ਆ ਗਏ ਤੇ ਮੇਰੀ ਹਜੇ ਸਿਰਫ ਦਾਲ ਹੀ ਬਣੀ ਆ। ਤੜਕਾ ਹਜੇ ਮਸਾਂ ਹੀ ਕੱਟਿਆ ਤੇ ਫਿਰ ਮੈਂ ਹਜੇ ਲਾਉਣਾ।
ਕੋਈ ਹਾਲ ਨਹੀਂ ਹੈ ਕੁੜੀ ਦਾ ਵੀ, ਹੁਣ ਭੁੱਖੇ ਹੀ ਜਾਓ। ਤੇ ਤੁਸੀਂ ਟੀ-ਸ਼ਰਟ ਨਹੀਂ ਪਾਈ ਅਜੇ ਤੱਕ? ਮੇਰਾ ਸੂਟ ਵੇਖੋ ਸੋਹਣਾ।
ਬਹੁਤ ਵਧੀਆ।
ਹਮ?
ਅੱਜ ਤੇਰੇ ਹੱਥ ਲੱਗਣ ਨਹੀਂ ਆ, ਵੇਖੋ ਵਧੀਆ।
ਬਸ ਇਹੀ ਕਮੀ ਆ ਜਿਹੜੇ ਨਾ ਆ ਦੁਪੱਟੇ ਦੇ ਪੱਲੇ ਭਾਰੇ ਆ ਤੇ ਇੱਕ ਡਿੱਗ ਡਿੱਗ ਪੈਂਦਾ ਜੇ, ਡਿੱਗ ਡਿੱਗ ਪੈਂਦਾ ਜੇ।
ਹੂੰ। ਤੇ ਸੂਟ ਵੀ ਤੇ ਭਾਰਾ ਲਿਆਂਦਾ ਨਾ ਤੇ ਮੰਮੀ ਨੇ ਉਦੋਂ ਵੀ।
ਹੂੰ, ਬੜਾ ਸੋਹਣਾ ਸੂਟ ਲੱਗਣ ਡਿਆ।
ਹੂੰ, ਤਾਂ ਹੀ ਕਰਕੇ।
ਮੈਂ ਤੁਹਾਨੂੰ ਟੀ-ਸ਼ਰਟ ਦਵਾਂ, ਤੁਸੀਂ ਟੀ-ਸ਼ਰਟ ਬਦਲ ਲਓ।
ਉਹ ਮੈਂ ਨਹੀਂ ਪਾਉਣੀ ਹੁਣ ਟੀ-ਸ਼ਰਟ, ਰਹਿਣ ਦੇ।
ਕਿਉਂ?
ਮੈਂ ਪੱਗ ਬੰਨ ਲਈ ਹੁਣ ਸਿਰ ਤੇ।
ਤੇ ਇਹ ਤੇ ਤੁਹਾਨੂੰ ਚਾਹੀਦਾ ਸੀ ਨਾ ਵੀ ਟੀ-ਸ਼ਰਟ ਦੱਸ ਮੈਂ ਪਹਿਲਾਂ ਬਦਲਣਾ।
ਨਹੀਂ, ਪਹਿਲਾਂ ਤਾਂ ਵੱਖਰੀ ਗੱਲ ਸੀ ਤੇ ਹੁਣ ਮੈਂ ਪੱਗ ਬੰਨ ਲਈ, ਹੁਣ ਮੈਂ ਚੇਤੇ ਹੀ ਭੁੱਲ ਗਿਆ ਟੀ-ਸ਼ਰਟ ਦਾ। ਮੈਂ ਜਿੱਦਾਂ ਟੀ-ਸ਼ਰਟ ਪਾਈ ਸੀ ਅਹ, ਜਾਣ ਵਾਸਤੇ, ਡਿਊਟੀ ਜਾਣ ਵਾਸਤੇ, ਮੈਂ ਉਦਾਂ ਹੀ ਪਾਈ ਰਹਿੰਦੀ, ਉੱਤੇ ਪੱਗ ਬੰਨ ਲਈ ਉਦਾਂ ਹੀ ਮੈਂ ਫਿਰ।
ਤੁਸੀਂ ਹਰ ਇੱਕ ਥਾਂ ਬਸ ਉਹੀ ਡਿਊਟੀ ਵਾਲੇ ਕੱਪੜੇ ਚੱਲਣ ਦਿਆ ਕਰੋ ਫਿਰ।
ਤੇ ਫਿਰ ਕਿਉਂ ਚੱਲਿਆ ਡਿਊਟੀ? ਕਿਹੜੇ ਮਾੜੇ ਪਾ ਕੇ ਜਾਣਾ ਡਿਊਟੀ? ਚੰਗੇ ਪਾ ਕੇ ਜਾਣਾ।
ਤੇ ਚਲੋ ਫਿਰ ਉੱਠੋ ਹੁਣ। ਮੈਂ ਤਾਂ ਰੋਟੀ ਵੇਖਣ ਗਈ ਹਾਂ ਤੇ ਉਹਨੇ ਰੋਟੀ ਨਹੀਂ ਬਣਾਈ ਹੈਗੀ ਅਜੇ, ਪਿਆਜ਼ ਹੀ ਕੱਟੀ ਜਾਂਦੀ, ਦਾਲ ਨੂੰ ਤੜਕਾ ਲੱਗਣਾ।
ਆਹੋ, ਡਿਊਟੀ ਜਾਣਾ। ਹਾਂ।
ਹੁਣ ਆਪਾਂ ਉੱਥੋਂ ਪੀਜ਼ਾ ਮੇਕਰ ਤੋਂ ਫਿਰ ਕੋਨਾ ਕੋ ਖਾ ਕੇ ਫਿਰ ਰੁਪਿੰਦਰ ਦੇ ਘਰ ਚੱਲਾਂਗੇ।
ਚਲੋ ਆਹੋ, ਖੁੱਲ ਜਾਂਦਾ ਸਾਢੇ ਨੌ ਵਜੇ ਤੱਕ ਖੁੱਲ ਜਾਂਦਾ ਵਾ। ਹੁਣ ਚਲੋ ਪਹੁੰਚਣਾ ਹੀ ਆਪਾਂ ਮਹਾਂ।
ਪਹੁੰਚਣਾ ਹੀ ਆ ਕਿਉਂਕਿ
ਆਹੋ। ਫੋਨ ਵੇਖ ਕਿਹਦਾ ਆ ਗਿਆ ਵਾ?
ਆ ਵੇਲਾ ਫੇਰ ਉਹਦਾ ਹੀ ਫੋਨ ਆਈ ਜਾਂਦਾ ਈ ਓ।
ਆ ਗਿਆ ਫੋਨ ਦਾ?
ਹਾਂ।
ਚੱਲ ਫਿਰ ਉਹਨੂੰ ਨਾ ਦੱਸ ਹੁਣ ਕੁਛ ਵੀ।
ਨਹੀਂ, ਮੈਂ ਹੁਣ ਚੁੱਕਣਾ ਨਹੀਂਗਾ ਫੋਨ।
ਆਹੋ, ਹੁਣ ਰਹਿਣ ਦੇ ਫੋਨ ਚੁੱਕਣ ਨੂੰ। ਚੱਲ ਚੱਲ ਚੱਲਦੇ ਹੀ ਆ ਫਿਰ। ਚੱਲ ਚੱਲ ਗਾਂਹ।
ਲੈ ਕਿਤੇ ਨਜ਼ਰ ਹੀ ਨਾ ਲੱਗ ਜੇ ਮੇਰੀ, ਇੰਨੀ ਸੋਹਣੀ ਲੱਗਣ ਡਈ ਨਹੁੰ ਪੁੱਤ ਮੇਰਾ।
ਸੋਹਣੇ ਲੱਗਣ ਦੇ ਆ।
ਬੜੇ ਸੋਹਣੇ ਲੱਗਣੇ ਸੂਟ ਕਿਤੇ ਗੁਰਮੀਤ ਤੈਨੂੰ ਇੰਨਾ ਸੋਹਣਾ ਲੱਗਾ ਨਾ।
ਮੰਮੀ ਨੇ ਲਿਆਂਦਾ ਸੀ ਨਾ ਫਿਰ
ਵੇਖ ਲਓ ਫਿਰ।
ਹਾਂ, ਮੰਮੀ ਨੇ ਲਿਆਂਦਾ ਸੀ ਨਾ।
ਇਹਦੀ ਨੇ ਤਾਂ ਕਰਕੇ।
ਮੰਮੀ ਇਹਦੀ ਲਿਆਉਂਦੀ ਨੀ ਕੱਪੜਾ ਮਾੜਾ ਤੇ।
ਮੰਮੀ ਮੈਂ
ਹਾਂ, ਮਹਿੰਗਾ ਕੱਪੜਾ ਲਿਆਂਦਾ ਵੇਖ ਕੇ।
ਆਹੋ, ਤੇ ਆਪਾਂ ਮੰਮੀ ਹੁਣ ਫਿਰ ਹੋ ਗਏ ਆ ਰੈਡੀ, ਚੱਲੀਏ?
ਜਾਓ ਪੁੱਤ।
ਠੀਕ ਆ, ਜੇ ਸ਼ਾਮ ਨੂੰ ਆਉਣਾ ਹੋਇਆ ਤੇ ਆਪਾਂ ਤੁਹਾਨੂੰ ਦੱਸ ਦਾਂਗੇ, ਜੇ ਨਾ ਆਉਣਾ ਹੋਇਆ ਤਾਂ ਵੀ ਫੋਨ ਕਰ ਦਾਂਗੇ।
ਆਹੋ, ਜੇ ਨਾ ਵੀ ਆਉਣ ਫੋਨ ਕਰ ਦਿਓ, ਦੱਸ ਦਿਓ ਫਿਰ।
ਹਾਂਜੀ, ਨਹੀਂ ਨਹੀਂ ਦੱਸ ਦਾਂਗੇ।
ਆਹੋ, ਦੱਸ ਦਾਂਗੇ, ਫੋਨ ਕਰ ਦਾਂਗੇ ਤੁਹਾਨੂੰ ਜਿੱਦਾਂ ਹੋਇਆ। ਜੇ ਹੁਣ ਹੁਣ ਤੇ ਦੁਪਹਿਰ ਤੇ ਚੜੀ ਗਈ ਹੈ ਲਮਸਮ।
ਹਾਂ, ਦੁਪਹਿਰ ਤੇ ਹੋ ਗਈ ਆ।
ਤੇ ਆਹੋ, ਜੇ ਸ਼ਾਮਾਂ ਤੱਕ ਉਹਨੇ ਕਿਹਾ ਵੀ ਚੱਲ ਵੇਖ ਲਾਂਗੇ ਜੇ ਸ਼ਾਮਾਂ ਨੂੰ।
ਆਹੋ, ਵੇਖ ਲਿਓ, ਜੇ ਰਾਤ ਰਹਿਣਾ ਹੋਊਗਾ ਤੇ ਰਹਿ ਆਇਓ, ਕੋਈ ਗੱਲ ਨਹੀਂ ਆ। ਗਰਮੀ ਵੀ ਬੜੀ ਆ, ਗਰਮੀ 'ਚ ਜਾਣਾ ਗਰਮੀ 'ਚ ਆਉਣਾ।
ਆਹੋ, ਸਵੇਰੇ ਠੰਡੇ ਠੰਡੇ ਆ ਜਾਂਗੇ।
ਕੋਈ ਨੀ ਪੁੱਤ, ਜਿੱਦਾਂ ਤੁਹਾਨੂੰ ਸਹੀ ਲੱਗਦਾ ਓਦਾਂ ਕਰ ਲਓ।
ਚਲੋ ਕੋਈ ਨਹੀਂ, ਅਗਲੇ ਦਾ ਵੀ ਵੇਖਾਂਗੇ, ਰੱਖ ਕੇ ਰਾਜੀ ਵੀ ਆ ਭੈਣ ਮੇਰੀ ਕਿ ਨਹੀਂ।
ਚਲੋ ਆਇਓ, ਮੈਂ ਮੋਟਰਸਾਈਕਲ ਕੱਢਾਂ ਬਾਹਰ।
ਨਹੀਂ ਭੈਣ ਭਰਾ ਆਂਦਾ ਵੀ ਚੱਲ ਜੇ ਮੇਰਾ ਭੈਣ ਭਰਾ ਆ। ਚੱਲ ਮੇਰਾ ਪੁੱਤ ਧਿਆਨ ਨਾਲ ਜਾਇਓ ਚੰਗਾ।
ਠੀਕ ਆ, ਪਰ ਮੰਮੀ ਆਪਾਂ ਭੁੱਖੇ ਚੱਲੇ ਜੇ, ਸੁੱਖ ਨੇ ਰੋਟੀ ਹਜੇ ਨਹੀਂ ਬਣਾਈ
ਕਿਉਂ, ਕਿਹੜੀ ਗੱਲੋਂ? ਉਹ ਕਦੋਂ ਬਣਾਉਣੀ ਸੀ ਜਦੋਂ ਉਹਨੂੰ ਪਤਾ ਸੀ ਜਾਣਾ ਵਾ ਤੇ?
ਨਾ, ਹਜੇ ਪਿਆਜ਼ ਪਿਊਜ ਕੱਟੀ ਜਾਂਦੀ। ਹੁਣ ਆਪਾਂ ਨਿਕਲੀਏ, ਫਿਰ ਆਪਾਂ ਉੱਥੋਂ ਸ਼ਹਿਰੋਂ ਕੁਝ ਖਾ ਕੇ ਜਾਵਾਂਗੇ ਹਨਾ, ਭੈਣ ਆਖੂਗੀ ਭੁੱਖੇ ਹੀ ਆ ਗਏ ਘਰੋਂ।
ਖਾ ਕੇ ਖਾ ਕੇ ਜਾਇਓ ਕੁਛ, ਭੁੱਖੇ ਨਾ ਜਾਇਓ। ਮੈਂ ਕੋਈ ਨੀ ਉਹਨੂੰ ਪੁੱਛਦੀ ਆ ਵੀ ਟਾਈਮ ਨਾਲ ਤੈਨੂੰ ਨੀ ਪਤਾ ਵੀ ਉਹਨੇ ਜਾਣਾ ਸੀ ਤੇ ਰੋਟੀ ਪਾਣੀ ਟਾਈਮ ਨਾਲ ਕਰਦੀ।
ਹੋਰ ਕੀ ਮੰਮੀ, ਨਾਸ਼ਤਾ ਪਾਣੀ ਬੰਦਾ ਕਰਕੇ ਹੀ ਜਾਂਦਾ। ਚਲੋ ਠੀਕ ਹੈ ਮੰਮੀ ਫਿਰ।
ਚੰਗਾ ਮੇਰੀ ਧੀ, ਧਿਆਨ ਨਾਲ ਜਾਇਓ ਚੰਗਾ ਦੋਵੇਂ।
ਠੀਕ ਠੀਕ ਹੈ ਮੰਮਾ।
ਨਹੀਂ ਇਹਦੀ ਸੁੱਖ ਦੀ ਕਰ ਗੱਲ, ਸੁੱਖ ਨੂੰ ਤੇ ਮੈਂ ਪੁੱਛਦੀ ਆ।
ਮੈਂ ਵੇਲਾ ਛੇਤੀ ਛੇਤੀ ਕੰਮ ਲੱਗੀ ਆ ਤੇ ਉਹ ਦੀਦੀ ਹੁਣੀ ਵੇਲਾ ਫੇਰ ਉਹ ਚਲ ਗਏ ਸੀ।
ਬਹੁਤ ਛੇਤੀ ਛੇਤੀ ਕਰਨ ਡਈ ਆ, ਉਹ ਵਿਚਾਰੇ ਭੁੱਖੇ ਗਏ ਆ। ਇੰਨੀ ਛੇਤੀ ਨੂੰ ਕਿਤੇ ਪਾਲਾ ਪਿਆ ਤੇਰੇ ਨੂੰ?
ਹਾਏ ਮੰਮੀ, ਲੱਗੀ ਤੇ ਹੈਗੀ ਹੀ ਕਰਨ, ਹੋਰ ਮੈਂ ਕਿੱਦਾਂ ਕਰਨਾ ਸੀ?
ਕਿੱਦਾਂ ਕਰਨਾ ਸੀ ਤੈਨੂੰ ਪਤ- ਮੇਰੀ ਗੱਲ ਸੁਣ, ਜਦੋਂ ਤੈਨੂੰ ਪਤਾ ਸੀ ਉਹਨਾਂ ਟਾਈਮ ਜਾਣਾ ਟਾਈਮ ਨਾਲ ਤੇ ਤੂੰ ਟਾਈਮ ਨਾਲ ਕਰ ਲੈਣੀ ਓ।
ਤੇ ਮੰਮੀ ਮੰਮੀ ਮੈਨੂੰ ਕਿਹੜਾ ਉਹਨਾਂ ਨੇ ਦੱਸਿਆ ਸੀ ਵੀ ਆਪਾਂ ਵਾਂਢੇ ਚੱਲੇ? ਮੈਂ ਤੇ ਸੁਣ ਲਿਆ, ਸੁਣ ਕੇ ਆਣ ਕੇ ਫਿਰ ਵੀ ਮੈਂ ਛੇਤੀ ਛੇਤੀ ਕੰਮ ਕਰਨ ਦੀ, ਦਾਲ ਬਣਾਈ, ਹੁਣ ਤੜਕਾ ਲਾਉਣ ਲੱਗੀ। ਜਾਂ ਤੇ ਦੀਦੀ ਪਹਿਲਾਂ ਮੈਨੂੰ ਦੱਸ ਦਿੰਦੇ ਹਾਂ।
ਜੇ ਤੂੰ ਸੁਣ ਹੀ ਲਿਆ ਸੀ ਨਾ, ਉਹਨਾਂ ਨੂੰ ਚਾਹ ਦੇ ਨਾਲ ਹੀ ਦੋ ਦੋ ਪਰੌਂਠੀਆਂ ਲਾ ਦਿੰਦੀ ਤੇ ਉਹ ਨਾਸ਼ਤਾ ਤੇ ਕਰ ਜਾਂਦੇ ਥੋੜਾ ਬਹੁਤਾ।
ਮੰਮੀ ਆ ਮੇਰੇ ਗੱਲ ਦਿਮਾਗ 'ਚ ਹੀ ਨਹੀਂ ਆਈ ਵੀ ਮੈਂ ਉਹਨਾਂ ਨੂੰ ਪਰੌਂਠੀਆਂ ਲਾ ਦਾਂ ਜਾਣ, ਮੈਂ ਦਾਲ ਬਣਾਉਣ ਲੱਗ ਪਈ।
ਦਿਮਾਗ ਹੋਵੇ ਤੇ ਦਿਮਾਗ 'ਚ ਆਵੇ, ਦਿਮਾਗ ਤੇ ਹੈ ਹੀ ਨਹੀਂ ਤੇਰਾ।
ਮੰਮੀ ਹਾਂ ਤੁਸੀਂ ਕਹਿ ਦਿੰਦੇ ਤੇਰਾ ਦਿਮਾਗ ਹੈ ਨਹੀਂ, ਦਿਮਾਗ ਹੈ ਨੀ। ਪਿੱਛੇ ਮੰਮੀ ਮੈਨੂੰ ਇੱਕੋ ਗੱਲ ਕਹਿੰਦੀ ਹੁੰਦੀ ਸੀ, ਮੇਰੀ ਸਿਆਣੀ ਧੀ, ਸਿਆਣੀ ਧੀ, ਕਰਮਾਂ ਵਾਲੀ। ਇੱਥੇ ਆਣ ਕੇ ਮੰਮੀ ਮੇਰੇ ਕਰਮ।
ਮੈਨੂੰ ਇਹ ਨਹੀਂ ਪਤਾ ਲੱਗਦਾ ਤੇਰੀ ਮੰਮੀ ਨੂੰ ਸਿਆਣਪ ਲੱਭਦੀ ਕਿਹੜੀ ਸੀ ਤੇਰੇ ਵਿੱਚ।
ਉਹ ਕਹਿੰਦੇ ਹੁੰਦੇ ਸਾਰਾ ਕੰਮ ਧੰਦਾ ਕਰ ਲੈਂਦੀ, ਸਾਰਾ ਕੁਛ ਮੇਰੀ ਧੀ ਨੂੰ ਪਤਾ। ਉਹਨੇ ਇੱਕੋ ਗੱਲ ਕਹਿ ਦੇਣੀ, ਮੇਰੀ ਸਿਆਣੀ ਧੀ, ਏਦਾਂ ਦੀ ਧੀ ਮਹਾਰਾਜ ਹਰ ਇੱਕ ਨੂੰ ਦੇ। ਤੁਸੀਂ ਕਹਿ ਦਿੰਦੇ ਮੇਰਾ ਦਿਮਾਗ ਮੋਟਾ ਵਾ।
ਦਿਮਾਗ ਮੋਟਾ ਹੀ ਆ। ਪਹਿਲਾਂ ਇੱਥੋਂ ਨੋਟ ਕਰ ਵੀ ਹੁਣ ਭੁੱਖੇ ਗਏ ਤੇ ਕਿੰਨਾ ਉਹਨਾਂ ਨੂੰ ਟਾਈਮ ਆ ਜਾਣਾ, ਅੰਦਰ ਭੁੱਖ ਦੇ ਵਿੱਚ ਜੀ ਨੂੰ ਕੁਛ ਹੁੰਦਾ ਵਾ।
ਮੈਨੂੰ ਦੀਦੀ ਹੁਣੀ ਜਾਂ ਦੱਸ ਦਿੰਦੇ ਹਾਂ ਆਪ ਪਹਿਲਾਂ ਹੀ ਤਿਆਰ ਹੋਣ ਲੱਗੇ ਸਵੇਰੇ ਜਦੋਂ ਪ੍ਰੋਗਰਾਮ ਬਣਾਉਣ ਡੇ ਜਾਣ ਦਾ ਵੀ ਚੱਲ ਮੰਮੀ ਮੈਂ ਕਰ ਲੈਨੀ।
ਹੁਣ ਤੇ ਛੇਤੀ ਕਰਨ ਦੀ ਕੀ ਲੋੜ ਵਾ? ਉਹ ਤੇ ਵਿਚਾਰੇ ਚੱਲ ਗਏ ਭੁੱਖੇ, ਆਪ ਹੀ ਖਾਣੀ ਆ ਜਦੋਂ ਮਰਜ਼ੀ ਪਕਾ ਲਈ ਤੇ ਜਦੋਂ ਮਰਜ਼ੀ ਖਾ ਲਈ।
ਮੰਮੀ ਮਤਲਬ ਜੇ ਮੈਂ ਕੰਮ ਕਰਾਂ ਤਾਂ ਵੀ ਮੇਰੀ ਗਲਤੀ, ਨਾ ਕੰਮ ਕਰਾਂ ਤਾਂ ਵੀ ਮੇਰੀ ਗਲਤੀ ਆ।
ਤਾਂ ਵੀ ਗਲਤੀ ਤਦ ਵਾ ਵੀ ਟਾਈਮ ਨਾਲ ਕੰਮ ਕਰੇ, ਟਾਈਮ ਨਾਲ ਕੋਈ ਕੰਮ ਕਰਨਾ ਤੈਨੂੰ ਆਉਂਦਾ ਹੀ ਨਹੀਂ ਆ।
ਸਾਰਾ ਕੰਮ ਮੈਂ ਕਰਦੀ ਤਾਂ ਵੀ ਮੈਨੂੰ ਕਹਿੰਦੇ ਆਉਂਦਾ ਨਹੀਂ ਕੰਮ ਕਰਨਾ।